ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਖਾਸ ਹੋਣ ਜਾ ਰਹੀ ਹੈ ਜੀ। ਇਹ ਜੋ ਬਾਪੂ ਜੀ ਓਰੇ ਕੱਢ ਰਹੇ ਆ, ਐ ਨਹੀਂ ਹੈਗਾ ਵੀ ਕੋਈ ਸਰੋਂ ਬੀਜਦੇ ਆ ਜਾਂ ਕੋਈ ਹੋਰ। ਇਹ ਕਣਕ ਦੇ ਪੋਰ ਬੰਦ ਹੋ ਗਏ ਸੀ ਮਸ਼ੀਨ ਦੇ ਤੇ ਓਰੇ ਕੱਢ ਰਹੇ ਆ। ਇਹਨਾਂ ਕੋਲੇ ਰਕਬਾ ਬਹੁਤ ਘੱਟ ਆ ਜੀ, ਕਿੱਲਾ ਅੱਧਾ ਕਿੱਲਾ ਗਾ। ਸਮੱਸਿਆ ਬਹੁਤ ਆ, ਇਹਨਾਂ ਨਾਲ ਗੱਲਬਾਤ ਕਰਾਵਾਂਗੇ, ਗੱਲਬਾਤ ਆਪਣੇ ਨਾਲ ਕਰਨਗੇ। ਬਹੁਤ ਪਰੇਸ਼ਾਨੀਆਂ ਜਿਹਦੇ ਕੋਲੇ ਘੱਟ ਜ਼ਮੀਨ ਹੁੰਦੀ ਆ, ਕਿੱਲਾ ਦੋ ਕਿੱਲੇ। ਤਾਂ ਵੀਡੀਓ 'ਚ ਆਪਣੇ ਨਾਲ ਬਣੇ ਰਹੋ, ਗੱਲਬਾਤ ਕਰਾਵਾਂਗੇ ਕੀ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਗਾ। ਨਰਮਾ ਬੀਜਿਆ ਸੀਗਾ, ਸੁਪਰ ਸੀਡਰ ਤੋਂ ਇਹਨਾਂ ਨੇ ਕਣਕ ਬਿਜਾਈ ਆ, ਉਹਦੇ 'ਚ ਕੁਛ ਪੋਰ ਬੰਦ ਹੋ ਗਏ, ਉਹਦੇ ਨਾਲ ਦੁਬਾਰੇ ਓਰੇ ਕੱਢ ਰਹੇ ਆ। ਮੁਸ਼ਕਲ ਬਹੁਤ ਆ, ਕੋਈ ਸੰਦ ਸੁੰਦ ਦਾ ਕੋਈ ਪ੍ਰਬੰਧ ਹੈ ਨਹੀਂ ਇਹਨਾਂ ਕੋਲੇ। ਵੀਡੀਓ ਸਾਡੇ ਨਾਲ ਬਣੇ ਰਹੋ, ਇੰਟਰਵਿਊ ਕਰਾਉਣੇ ਆਪਾਂ। ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਬਾਲਿਆਂ ਵਾਲੀ ਆਏ ਆ ਜੀ, ਇੱਥੇ ਬੈਠੇ ਆ ਬਾਪੂ ਕੋਲੇ। ਇਹਨਾਂ ਕੋਲੇ ਕੀ ਆ ਜੀ, ਚਾਰ ਪੰਜ ਭਰਾ ਨੇ ਤੇ ਰਕਬਾ ਥੋੜਾ, ਕਿਸੇ ਕੋਲੇ ਦੋ ਕਨਾਲਾਂ, ਕਿਸੇ ਕੋਲੇ ਚਾਰ ਕਨਾਲਾਂ। ਤੇ ਮੇਨ ਵੱਡੀ ਦਿੱਕਤ ਇਹ ਆ ਜੀ ਵੀ ਛੋਟੇ ਕਿਸਾਨ ਨੂੰ ਚਾਰ ਚੁਫੇਰੇ ਮਾਰ ਹੀ ਮਾਰ ਆ ਜੀ। ਵੱਡਾ ਕਿਸਾਨ ਤਾਂ ਝੱਲ ਲੈਂਦਾ ਜੀ ਮਾੜਾ ਮੋਟਾ, ਤੇ ਛੋਟੇ ਨੂੰ ਜੇ ਰੇਟ ਘਟ ਗਿਆ, ਕੋਈ ਕੁਦਰਤੀ ਆਫਤ ਆ ਗਈ ਤਾਂ ਵੀ ਮਾਰ ਪੈ ਜੂ ਜੀ। ਕੋਈ ਫਸਲ ਦਾ ਰੇਟ ਘਟ ਗਿਆ, ਝਾੜ ਘਟ ਗਿਆ, ਮਾਰ ਹੀ ਮਾਰ ਆ ਜੀ। ਤੇ ਇਸ ਵੀਡੀਓ ਬਣਾਉਣ ਦਾ ਮਕਸਦ ਐ ਆ ਵੀ ਜੋ ਵੱਡੇ ਰਕਬੇ ਵਾਲੇ ਕਿਸਾਨ ਨਾਲ ਲੱਗਵੀਂ ਕਿਸੇ ਦੀ ਜ਼ਮੀਨ ਆ, ਕਿੱਲਾ ਦੋ ਕਿੱਲੇ, ਵੀ ਉਹਨੂੰ ਮੋਟਰ ਦਾ ਪਾਣੀ ਜ਼ਰੂਰ ਲਵਾਇਆ ਕਰਨ। ਜੋ ਵੀ ਸਹਾਇਤਾ ਹੁੰਦੀ ਆ ਕੋਈ ਸੰਦ ਦੀ ਹੋਰ, ਜ਼ਰੂਰ ਸਹਾਇਤਾ ਦੇਣੀ ਚਾਹੀਦੀ ਆ। ਸੋ ਬਾਪੂ ਜੀ ਨਾਲ ਗੱਲ ਕਰਾਉਣੇ। ਕੀ ਨਾਂ ਜੀ ਆਪਣਾ?
ਮੇਰਾ ਨਾਂ ਬਿੱਕਰ ਸਿੰਘ ਹੈ ਜੀ।
ਬਿੱਕਰ ਸਿੰਘ ਜੀ। ਤੇ ਨਰਮਾ ਕਿੰਨਾ ਹੋ ਗਿਆ ਜੀ, ਤੁਸੀਂ ਨਰਮਾ ਲਾਇਆ ਇਸ ਵਾਰ?
ਨਰਮਾ ਮੈਂ ਇਹ ਮੇਰਾ ਖਿਆਲ ਹੈ ਸੱਤ ਕੁ ਮਣ ਨਰਮਾ ਹੋਇਆ।
ਸੱਤ ਮਣ ਹੋਇਆ ਜੀ?
ਹਾਂ, ਕਿੱਲੇ ਵਾਹਣ।
ਕਿੱਲੇ ਵਾਹਣ ਚੋਂ ਸੱਤ ਮਣ ਹੋਇਆ।
ਹਾਂ।
ਤੇ ਖਰਚਾ ਕਿੰਨਾ ਹੋ ਗਿਆ ਜੀ ਦਵਾਈਆਂ ਦਾ?
ਖਰਚਾ ਤਾਂ ਬੇਅੰਤੀ ਹੈ, ਖਰਚਾ ਤਾਂ ਗਿਣਤੀ ਤੋਂ ਬਾਹਰ ਹੀ ਹੈ ਕੰਮ।
ਸਾਫ ਸੂਫ ਕਰਿਆ ਨਹੀਂ ਹਜੇ?
ਹਿਸਾਬ ਤਾਂ ਕਰਿਆ ਹੋਇਆ, ਫਿਰ ਹਿਸਾਬ ਆਇਆ ਵੀ ਕੀ ਹਿਸਾਬ ਕਰਕੇ ਕਰਾਂਗੇ, ਆਪਾਂ ਕਿਹੜਾ ਕਿਸੇ ਨੂੰ ਦੇਣਾ ਹੈ।
ਅੱਛਾ ਜੀ।
ਹਾਂ, ਆਪਦੀ ਚੀਜ਼ ਸੀਗੀ।
ਠੀਕ ਹੈ ਜੀ।
ਵੀ ਕਿਹੜਾ ਕਿਸੇ ਨੂੰ ਦੇਣਾ। ਖਰਚਾ ਤਾਂ ਹੁਣ ਚਾਰ ਹਜ਼ਾਰ ਰੁਪਇਆ ਤੱਕ।
ਤੇ ਜੇ ਤੁਸੀਂ ਝੋਨਾ ਲਾ ਲਿਆ ਕਰੋ ਜੀ।
ਝੋਨਾ ਪਾਣੀ ਦੀ ਸੌਤ ਹੈ ਜੀ।
ਪਾਣੀ ਨਹੀਂ ਮਿਲਦਾ ਜੀ?
ਹਾਂ, ਪਾਣੀ ਇੰਨਾ ਪਾਣੀ ਨਹੀਂ ਮਿਲਦਾ ਜੀ ਗਾਹਾਂ।
ਤੇ ਕੱਸੀ ਦਾ ਪਾਣੀ ਨਹੀਂ ਲੱਗਦਾ?
ਕੱਸੀ ਦਾ ਪਾਣੀ ਸਾਡਾ ਖਾਲ ਟੁੱਟਿਆ ਹੋਇਆ ਜੀ।
ਅੱਛਾ ਜੀ।
ਇਹਦੀ ਦਿੱ- ਦਰਖਾਸਤ ਵੀ ਦਿੱਤੀ ਸੀਗੀ ਜੀ।
ਠੀਕ ਹੈ ਜੀ।
ਉਹ ਫਿਰ ਇਹਨਾਂ ਨੇ ਖਾਲ ਵੀ ਨਹੀਂ ਬਣਾਇਆ ਜੀ।
ਖਾਲ ਬਣਾਇਆ ਨਹੀਂ ਹੈ?
ਹਾਂਜੀ।
ਇੱਕ ਵਾਰੀ ਬੰਦ ਕਰ।
ਬੰਦ ਕਰ ਦਿੰਦੇ, ਦੇਖਦੇ ਕਿਹਦਾ ਫੋਨ।
ਤੇ ਫਿਰ ਕਿਸਾਨ ਵੀਰੋ, ਫਿਰ ਛੋਟਾ ਕਿਸਾਨ ਕਿੱਥੇ ਜਾਵੇ ਜੀ? ਕੱਸੀ ਦਾ ਪਾਣੀ ਇਹਨਾਂ ਦੇ ਖੇਤ 'ਚ ਨਹੀਂ ਆਉਂਦਾ।
ਦਰਖਾਸਤ ਦਿੱਤੀ ਸੀਗੀ ਲਿਖਾ ਕੇ ਸਾਰਿਆਂ ਨੇ ਜੀ।
ਸੀਜ਼ਨ 'ਚ ਮੋਟਰ ਦਾ ਪਾਣੀ ਕੋਈ ਨਹੀਂ ਲਵਾਉਂਦਾ, ਚਲੋ ਕਿਸੇ ਦੀ ਮਜਬੂਰੀ ਬਣ ਜਾਂਦੀ, ਕੋਈ ਮੋਟਰ ਖਰਾਬ ਹੋ ਜਾਂਦੀ ਕਈ ਵਾਰ।
ਆਪ ਦੀ ਸਰਦਾ ਜੀ। ਹਾਂ।
ਪਰ ਅਸੀਂ ਵੀਡੀਓ ਬਣਾਉਣ ਦਾ ਸਾਡਾ ਇਹੀ ਮਕਸਦ ਹੈ ਵੀ ਛੋਟੇ ਕਿਸਾਨ ਨੂੰ ਨਾਲ ਸਹੂਲਤ ਦਿਆ ਕਰੋ, ਪਾਣੀ ਵੀ ਲਵਾਇਆ ਕਰੋ, ਕੋਈ ਸੰਦ ਦੀ ਲੋੜ ਆ ਸੰਦ ਵੀ ਅਵੇਲੇਬਲ ਕਰਵਾਇਆ ਕਰੋ।
ਤੇ ਹੋਰ ਕੋਈ ਦਿੱਕਤਾਂ ਬਾਪੂ ਜੀ ਤੁਹਾਨੂੰ?
ਨਾ ਨਾ, ਦਿੱਕਤ ਕੋਈ ਨਹੀਂ, ਬਸ ਸਾਡਾ ਖਾਲ ਬਣ ਜੇ ਜਦ ਆਹ ਕੱਚੀ ਵਾਲਾ, ਇਹੀ ਸਾਨੂੰ ਤਾਂ ਬਹੁਤ ਜ਼ਿਆਦਾ ਕੰਮ।
ਦਰਖਾਸਤ ਵਗੈਰਾ ਦਿੱਤੀ ਹੋਈ ਤੁਸੀਂ ਵੀਡੀਓ ਬਲਾਗ 'ਚ?
ਦਿੱਤੀ ਦਿੱਤੀ ਆ ਜੀ ਵੀ ਨਾ, ਵੀਡੀਓ ਨੇ ਜੀ, ਬਠਿੰਡੇ ਦਫ਼ਤਰ 'ਚ ਦੇ ਕੇ ਆਏ ਕਿ ਹਾਂ, ਖੇਤੀਬਾੜੀ ਵਾਲੇ 'ਚ।
ਬਠਿੰਡੇ ਦਫ਼ਤਰ 'ਚ। ਇਹ ਸਾਰਾ ਇਹ ਇੱਥੇ ਟਿੱਬਾ ਹੀ ਸੀ ਪਹਿਲਾਂ ਆ ਪਿੱਛੇ ਆਪਣੇ?
ਹੈਂ ਹਾਂ ਜੀ। ਹਾਂ ਹਾਂ, ਕਰਾ ਕੇ ਲੋਟ ਕਰੇ ਹੋਏ ਆ ਜੀ ਇਹ।
ਕਰਾਹ ਮਾਰ ਮਾਰ ਕੇ ਵਾਹਿਆ ਹੋਇਆ ਹੈ।
ਹਾਂ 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 ਹਾਂ, ਵੈਸੇ ਕਰੇ ਹੋਏ।
Malwa ਕਹਿੰਦੇ ਟਿੱਬਿਆਂ ਦੀ ਧਰਤੀ ਆ, ਟਿੱਬੇ ਹੀ ਆ।
ਹਾਂ ਹਾਂ, ਇਹ ਅੱਧਾ ਅੱਧਾ ਵਾਹਾਂ ਦਾ ਪਾਣੀ ਲੱਗਿਆ ਹੋਇਆ ਜੀ, ਅੱਧਾ ਵਾਹਾਂ ਸਾਡਾ ਆਰਾਮ ਦਾ ਸੀ, ਅੱਧਾ ਟਿੱਬਾ ਉਹ ਕਰਾਇਆ ਹੋਇਆ ਜੀ।
ਅੱਛਾ ਜੀ।
ਹੂੰ।
ਸੋ ਕਿਸਾਨ ਵੀਰੋ, ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ। ਅਸੀਂ ਇਹੀ ਬੇਨਤੀ ਕਰਾਂਗੇ ਕਿ ਛੋਟੇ ਫਾਰਮਰ ਨੂੰ ਮਾਰ ਨਾ ਪਵੇ, ਇਸ ਲਈ ਉਹਦੀ ਸਹਾਇਤਾ ਕਰਿਆ ਕਰੋ। ਵੀਡੀਓ ਬਣਾਉਣ ਦਾ ਇਹੀ ਮਕਸਦ ਸੀ। ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।